ਹਾਂਜੀ, ਕੀ ਹਾਲ ਨੇ ਜੀ ਸਾਰਿਆਂ ਦੇ? ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਤੇ ਅੱਜ ਆਪਾਂ ਜਾਵਾਂਗੇ ਆਪਣੇ ਪਿੰਡ ਤੋਂ ਦਸੂਹੇ ਵੱਲ ਨੂੰ। ਤੇ ਕਾਫੀ ਦਿਨ ਬਾਅਦ ਵੀਡੀਓ ਪਾਣੀ ਅੱਜ। ਵੀਡੀਓ ਤਾਂ ਨਹੀਂ ਪਾਈ ਵੀ ਇੱਕ ਹੀ ਰੂਟ 'ਤੇ ਜਾ ਰਿਹਾ ਸੀ ਮੈਂ ਡੇਲੀ, ਤਾਂ ਕਰਕੇ ਵੀਡੀਓ ਪਾਈ ਨਹੀਂ। ਫਿਰ ਚੜ੍ਹ ਗਏ ਆਪਾਂ ਮੇਨ ਰੋਡ 'ਤੇ। ਤੇ ਅੱਜ ਆਪਣੇ ਨਾਲ ਜਾਣਗੇ ਮੀਤ ਭਾਜੀ, ਮੀਤ ਟੈਟੂ ਵਾਲੇ। ਮੈਂ ਪਹੁੰਚ ਗਿਆ ਇਸ ਟਾਈਮ ਪੰਘਾਲਾ ਚੁੰਗੀ 'ਤੇ। ਤੇ ਧੁੰਦ ਕਾਫੀ ਪਈ ਹੋਈ ਆ। ਤੇ ਹੁਣੇ ਮੀਤ ਭਾਜੀ ਦਾ ਫੋਨ ਆਇਆ ਮੈਨੂੰ, ਉਹ ਆਪਣੀ ਵੇਟ ਕਰਦੇ ਪਏ ਨੇ ਮਾਤਾ ਰਾਣੀ ਚੌਂਕ 'ਚ। ਆਪਾਂ ਐਮਾ ਟੱਪ ਗਏ ਆ ਤੇ ਫਲਾਈਓਵਰ ਉਤਰਦੇ ਪਏ ਆ। ਇੱਥੋਂ ਕਾਫੀ ਸਪੀਡ ਆਪਣੀ ਬਣ ਗਈ ਆ ਤੇਜ਼। ਤੇ ਪਿੱਛੇ ਆ ਰਹੇ ਨੇ ਆਪਣੇ ਮੁਕੇਰੀਆਂ ਦੀ ਸ਼ਾਨ ਮੀਤ ਟੈਟੂਜ਼। ਦਸੂਹੇ ਵਾਲੇ ਐਂ ਸਵਾਗਤ ਕਰਦੇ ਆਪਣਾ ਪੁਲਾਂ 'ਤੇ ਲਿਖ ਲਿਖ ਕੇ। ਦਸੂਹੇ ਪਹੁੰਚ ਗਏ ਹਾਂ ਆਪਾਂ। ਤੇ ਤੇ ਮੀਤ ਭਾਜੀ ਆਪਣੇ ਅੱਗੇ ਅੱਗੇ ਆ। ਤੇ ਆ ਦਸੂਹੇ ਦਾ ਬੱਸ ਸਟੈਂਡ। ਤੇ ਦਸੂਹੇ ਪਹੁੰਚ ਗਏ ਆਪਾਂ। ਤੇ ਇੱਥੋਂ ਚਾਹ ਪੀਣ ਲੱਗੇ ਆ ਆਪਣੀ ਰਸੋਈ। ਆਪਣੀ ਤਾਂ ਖੈਰ ਹੈ ਨਹੀਂ, ਹੈ ਤੇ ਇਹਨਾਂ ਦੀ ਆ, ਨਾਂ ਆ ਇਹਦਾ ਆਪਣੀ ਰਸੋਈ। ਚਾਹ ਚੂਹ ਪੀ ਕੇ ਤੇ ਆ ਗਏ ਵਾਪਸ। ਤੇ ਆ ਸ਼ਾਹ ਨਹਿਰ ਉੱਚੀ ਬੱਸੀ, ਤੇ ਪੁਲ ਤੇ ਖੜੇ ਆ ਆਪਾਂ। ਝੋਲ ਮਾਰਦਾ ਪੂਰੀ ਪੁਲ ਜਦੋਂ ਗੱਡੀ ਟੱਪਦੀ ਆ। ਚੱਲਦੇ ਹੀ ਆ ਇੱਥੋਂ, ਡਿੱਗ ਹੀ ਨਾ ਪਵੇ ਕਿਤੇ।